ਪਿਛਲੇ 24 ਘੰਟਿਆਂ ਦੇ ਦੌਰਾਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਤੇ ਫਿਰ ਲੁਧਿਆਣੇ ਦੇ ਵਿੱਚ ਗੈਂਗਸਟਰਾਂ ਦੇ ਉੱਤੇ ਪੰਜਾਬ ਪੁਲਿਸ ਦੀ ਸ਼ਕਤੀ ਜਿਹੜੀ ਹੈ ਉਹ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਕੀਤੀ ਗਈ ਆ ਕਿ ਪੰਜਾਬ ਦੇ ਵਿੱਚ ਕਿਸੇ ਗੁੰਡਾ ਅੰਸਰ ਨੂੰ ਕਿਸੇ ਗੈਂਗਸਟਰ ਨੂੰ ਜਿਹੜਾ ਉਹ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ ਪੰਜਾਬ ਦੇ ਵਿੱਚ ਉਹ ਸਰਕਾਰ ਹੈ ਜਿਹੜੀ ਗੈਂਗਸਟਰਾਂ ਦੀ ਤੇ ਗੁੰਡਾਇਜ਼ਮ ਦੀ ਬਿਲਕੁਲ ਪੁਸ਼ਤਪਨਾਹੀ ਨਹੀਂ ਕਰਦੀ ਉਸ ਸਮੇਂ ਲੱਧਗੇ ਜਦੋਂ ਗੈਂਗਸਟਰਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਆਗੂ ਨੇ ਉਹੋ ਸ਼ਹਿ ਦਿੰਦੇ ਸਨ ਕੋਈ ਕਿਸੇ ਨੇ ਪਾਲਿਆ ਹੋਇਆ ਸੀ ਗੁੰਡਾ ਕੋਈ ਕਿਸੇ ਨੇ ਪਾਲਿਆ ਹੋਇਆ ਸੀ ਗੁੰਡਾ ਬਾ ਜੇਲ ਬੇ ਕਰਾਈ ਜਾਂਦਾ ਸੀ ਕੋਈ ਕਿਸੇ ਜਗ੍ਹਾ ਦੇ ਉੱਤੇ ਕੁਝ ਕਰਵਾਈ ਜਾਂਦਾ ਸੀ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜ਼ੀਰੋ ਟੋਲਰੈਂਸ ਨੀਤੀ ਹੈ ਔਰ ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਪੰਜਾਬੀ ਇਸ ਕੋਲੋਂ ਬਿਲਕੁਲ ਪਰਵਾਹ ਨਾ ਕਰਨ ਕਿ ਉਹਨਾਂ ਦੀ ਜਾਨ ਮਾਲ ਦੇ ਉੱਤੇ ਕੋਈ ਉਹਨਾਂ ਰਵਾਇਤੀ ਪਾਰਟੀਆਂ ਵਾਲਿਆਂ ਦਾ ਇਸ ਵੇਲੇ ਰਾਜ ਹੈ ਜਿਹੜੇ ਕਿ ਅਜੇਹੇ ਗੁੰਡਾ ਅੰਸਰਾਂ ਨੂੰ ਪਾਲਦੇ ਸਨ ਅਸੀਂ ਇਹਨਾਂ ਗੁੰਡਾ ਅੰਸਰਾਂ ਦੇ ਉੱਤੇ ਇਹ ਸ਼ਕਤੀ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਮੁਕੰਮਲ ਰੂਪ ਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਪੂਰੇ ਤਰੀਕੇ ਦੇ ਨਾਲ ਖਦੇੜ ਨਹੀਂ ਦਿੱਤਾ ਜਾਂਦਾ ਆਮ ਆਦਮੀ ਪਾਰਟੀ ਨੇ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਪਹਿਲੀ ਇਲੈਕਸ਼ਨ ਆ ਉਹ 2017 ਚ ਲੜੀ 2017 ਦੇ ਅੰਦਰ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਅੰਦਰ ਭੂਮਿਕਾ ਨਿਭਾਈ ਆਮ ਆਦਮੀ ਪਾਰਟੀ ਦੇ 5 ਸਾਲਾਂ ਲਾ ਪੋਜੀਸ਼ਨ ਦੇ ਅੰਦਰ ਵਕ ਵਕ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ ਚ ਬੁਲੰਦ ਕੀਤੀ 2022 ਦੇ ਅੰਦਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਇਤਿਹਾਸਿਕ ਮੈਂਡੇਟ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰ ਸੀ ਜਿਹੜਾ ਗੈਂਗਸਟਰ ਬਾਦ ਸੀ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਦੇ ਕ੍ਰਾਈਮਨਲ ਮਾਹੌਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਦੇ ਬਣਾਇਆ ਸੀਗਾ ਉਹਦੇ ਖਿਲਾਫ ਪਹਿਲੇ ਤਿੰਨ ਮਹੀਨਿਆਂ ਚ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਗੈਂਗਸਟਰ ਕੋਈ ਵੀ ਕੋਈ ਵੀ ਜਿੰਨੇ ਵੀ ਵੱਡੇ ਵੱਡੇ ਗੈਂਗਸਟਰ ਨੇ ਉਹ 2022 ਤੋਂ ਬਾਅਦ ਜਾਂ 2017 ਤੋਂ ਬਾਅਦ ਕਦੇ ਪੈਦਾ ਨਹੀਂ ਹੋਏ ਸਾਰਿਆਂ ਦਾ ਇਤਿਹਾਸ ਜਿੰਨੇ ਗੈਂਗਸਟਰ ਨੇਗੇ ਉਹਨਾਂ ਦਾ ਇਤਿਹਾਸ 217 ਦਾ ਪਹਿਲਾਂ ਦਾਗਾ ਚਾਹੇ ਉਹਨਾਂ ਦੇ ਪਰਚਿਆਂ ਦੀ ਗੱਲ ਕਰ ਲਈਏ ਚਾਹੇ ਉਹਨਾਂ ਦੇ ਮਰਡਰਾਂ ਦੀ ਗੱਲ ਕਰ ਲਈਏ ਉਹਨਾਂ ਨੂੰ ਪ੍ਰੋਟੈਕਸ਼ਨ ਕਿਹਨੇ ਦਿੱਤੀ ਪੰਜਾਬ ਦੇ ਅੰਦਰ ਪੰਜਾਬ ਦਾ ਬੱਚਾ-ਬੱਚਾ ਜਾਣਦਾਗਾ ਕਿ ਪੰਜਾਬ ਦੇ ਅੰਦਰ ਗੈਂਗਸਟਰਵਾਦ ਨੂੰ ਸਭ ਤੋਂ ਪਹਿਲੀ ਵਾਰ ਅਕਾਲੀ ਦਲ ਭਾਜਪਾ ਨੇ ਪਾਲਿਆ ਉਹਨਾਂ ਦਾ ਸਹਾਰਾ ਲੈ ਕੇ ਆਪਣੇ ਆਪੋਜੀਟ ਦੇ ਲੋਕਾਂ ਦੇ ਖਿਲਾਫ ਲੜਾਈਆਂ ਕਰਾਉਂਦੇ ਰਹੇ ਉਹਨਾਂ ਦੇ ਮਰਡਰ ਕਰਾਉਂਦੇ ਰਹੇ ਇਹ ਸਾਰਾ ਪੰਜਾਬ ਜਾਣਦਾਗਾ ਪੰਜਾਬ ਜਾਣਦਾਗਾ ਕਿ ਕਿਸ ਤਰ੍ਹਾਂ ਇੱਕ ਬੇਟੀ ਦੇ ਸਾਹਮਣੇ ਜਦੋਂ ਕਾਲੀ ਦਲ ਦੀ ਸਰਕਾਰ ਸੀਗੀ ਉਸ ਸਮੇਂ ਗੋਲੀ ਮਾਰ ਕੇ ਉਹਦੇ ਪਿਤਾ ਨੂੰ ਮਾਰ ਦਿੱਤਾ ਗਿਆ ਸੀ ਇਹ ਪੰਜਾਬ ਜਾਣਦਾਗਾ ਇਸ ਤਰ੍ਹਾਂ ਇਤਿਹਾਸ ਜਿਹੜਾਗਾ ਉਹ ਕਾਲੀ ਦਲ ਦੀ ਸਰਕਾਰ ਦੇ ਸਮੇਂ ਕਾਂਗਰਸ ਦੀ ਸਰਕਾਰ ਦੇ ਸਮੇਂ ਰਚਿਆ ਗਿਆ ਪੰਜਾਬ ਜਾਣਦਾਗਾ ਕਿ ਮੁਖਤਿਆਰ ਅंसारी ਵਰਗੇ ਖਤਰਨਾਕ ਅਪਰਾਧੀਆਂ ਨੂੰ ਰੋਪੜ ਦੀ ਜੇਲ੍ਹ 'ਚ ਇੱਕ ਸਿੰਪਲ ਜੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ ਸਿੰਪਲ ਜੇ ਕੇਚ ਲੈ ਕੇ ਬੰਦ ਕੀਤਾ ਗਿਆ ਔਰ ਉਹਨੂੰ ਯੂਪੀ ਦੀ ਟ੍ਰਾਇਲ ਨਹੀਂ ਹੋਣ ਦਿੱਤਾ ਗਿਆ ਰੋਕ ਦਿੱਤਾ ਗਿਆ ਸੋ ਮੇਰਾ ਕਹਿਣ ਦਾ ਭਾ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਕਿ ਪੰਜਾਬ ਦੇ ਅੰਦਰ ਮਾਹੌਲ ਖਰਾਬ ਆ ਮੈਂ ਇਹਨਾਂ ਨੂੰ ਚੈਲੰਜ ਕਰਦਾ ਕਿ ਜਦੋਂ ਤੁਹਾਡਾ ਰਾਜ ਸੀਗਾ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਪੰਜਾਬ ਦੇ ਅੰਦਰ ਉਦੋਂ ਸਭ ਤੋਂ ਵੱਧ ਗੈਂਗਸਟਰ ਜਿਹੜੇ ਨੇ ਉਹ ਕਾਂਗਰਸੀਆਂ ਨੇ ਪਾਲੇ ਜਦੋਂ ਕਾਲੀਦਰ ਭਾਜਪਾ ਦਾ ਰਾਜ ਸੀ ਉਹਨਾਂ ਨੇ ਸਭ ਤੋਂ ਵੱਧ ਗੈਂਗਸਟਰ ਆਪਣੇ ਸਮੇਂ ਪਾਲੇ ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦਾ ਜਿਹੜੇ ਚੁਣ-ਚੁਣ ਕੇ ਇੱਕ ਇੱਕ ਗੈਂਗਸਟਰ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਨੇਗੇ ਪੰਜਾਬ ਦੇ ਜੇਲ੍ਹਾਂ ਚ ਟਰੱਕ ਰਹੇ ਨੇਗੇ ਲਗਾਤਾਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇਗੀਆਂ ਸਾਰੇ ਜਾਣਦੇ ਨੇਗੇ ਕਿ ਵਿਕਰਮ ਮਜੀਠੀਏ ਦੇ ਕਿੰਨਾ ਲੋਕਾਂ ਦੇ ਨਾਲ ਸੰਬੰਧ ਸੀਗੇ ਸਾਰੇ ਜਾਣਦੇ ਨੇ ਸੁਖਜਿੰਦਰ ਸਿੰਘ ਰੰਦਾਵਾ ਜੀ ਦੇ ਦੇ ਜਿਹੜਾ ਜੱਗੂ ਭਗਵਾਨਪੁਰੀਆ ਉਹ ਖੁਦ ਕਹਿੰਦਾਗਾ ਕਿ ਮੈਨੂੰ ਗੈਂਸਟਰ ਬਾਦ ਦੇ ਦੁਨੀਆ ਦੇ ਅੰਦਰ ਕਿਹਨੇ ਭੇਜਿਆ ਰੰਧਾਵਾ ਸਾਹਿਬ ਨੇ ਭੇਜਿਆ ਸੋ ਸਾਰੇ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਕਿੱਥੇ ਆ ਲਾਰੈਂਸ ਬਿਸ਼ਨੋਈ ਹੱਥ ਕਿੱਥੇ ਆ ਉਹ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦਾ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਅੰਦਰ ਕੌਣ ਬੰਦਾ ਲਾਰੈਂਸ ਬਿਸ਼ਨੋਈ ਬੰਦਾ ਥ्रेट ਕਾਲਸ ਕਿੱਥੋਂ ਆ ਰਹੀਆਂ ਨੇ ਆ ਭਾਰਤੀ ਜਨਤਾ ਪਾਰਟੀ ਦੇ ਰਾਜ ਤੋਂ ਗੁਜਰਾਬ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਪਿਛਲੇ 25 30 ਸਾਲ ਤੋਂ ਉੱਥੋਂ ਥ੍ਰੈਟ ਕਾਲਸ ਡਿਫਰੈਂਟ ਸਟੇਟਸ ਨੂੰ ਆ ਰਹੀਆਂ ਨੇਗੀਆਂ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪ੍ਰੋਟੈਕਟ ਕਰ ਰਹੀ ਉਹਨਾਂ ਲੋਕਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਸਾਰੀਆਂ ਰਾਜਨੀਤਿਕ ਪਾਰਟੀਆਂ ਚਾਹ ਕਾਰ ਇਧਰ ਹੋਵੇ ਬੀਜੇਪੀ ਹੋਵੇ ਕਾਂਗਰਸ ਪਾਰਟੀ ਹੋਵੇ ਹਮੇਸ਼ਾ ਹੀ ਇਹਨਾਂ ਦੇ ਗੈਂਗਸਟਰਾਂ ਦਾ ਸਹਾਰਾ ਲੈ ਕੇ ਲੋਕਾਂ ਦੇ ਖਿਲਾਫ ਆਪਣੀਆਂ ਸਿਆਸੀ ਕਿਣਾ ਕੱਡੀਆਂ ਨੇਗੀਆਂ ਲੋਕਾਂ ਦੇ ਖਿਲਾਫ ਉਹਨਾਂ ਦੇ ਬੱਚੇ ਬਰਵਾਏ ਨੇਗੇ ਉਹਨਾਂ ਨੂੰ ਗੈਂਗਸਟਰ ਬਾਦਬਲ ਧੱਕਿਆਗਾ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ ਤਾਂ ਸਾਨੂੰ ਨਿਸ਼ਾਨੇ ਤੇ ਲਿਆ ਜਾਂਦਾਗਾ ਕਿ ਅਸੀਂ ਗੈਂਗਸਟਰ ਬਾਦ ਪਾ ਲਿਆ ਗੈਂਗਸਟਰ ਬਾਦ ਪਾਈ ਤੁਸੀਂ ਪਾ ਲਵਗੇ ਅਸੀਂ ਤਾਂ ਲਾਰੈਂਸ ਦੇ ਭਰਾ ਨੂੰ ਲਿਆ ਕੇ ਪੰਜਾਬ ਚ ਲੈ ਕੇ ਉਹਨੂੰ ਪ੍ਰੋਸੀਕਿਊਟ ਕਰਾਂਗੇ ਉਹਦੇ ਖਿਲਾਫ ਮੁਕੱਦਮਾ ਚਲਾਵਾਂਗੇ ਉਹਨੂੰ ਵੱੜੀ ਸਜ਼ਾ ਦਵਾਵਾਂਗੇ ਪੂਰੇ ਕੇਸ ਨੂੰ ਜਿਹੜਾ ਲੜਨ ਦੇ ਲਈ ਅਸੀਂ ਇੱਕ ਵਕੀਲਾਂ ਦੀ ਟੀਮ ਤਿਆਰ ਕੀਤੀ ਆ ਸੋ ਮੇਰਾ ਕਹਿਣ ਦਾ ਪਾਬ ਆ ਕਿ ਪੰਜਾਬ ਨੂੰ ਪੰਜਾਬ ਦਾ ਬੱਚਾ ਬੱਚਾ ਕਬਾਗਾ ਕਿ ਪੰਜਾਬ ਨੂੰ ਗੈਂਗਸਟਰ ਬਾਦ ਵੱਲ ਅਕਾਲੀ ਦਲ ਭਾਜਪੀ ਲੈ ਕੇ ਗਿਆ ਔਰ ਗੈਂਗਸਟਰਾਂ ਦੀ ਪੋਸਟ ਭਰਾਈ ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਨੇ ਕੀਤੀ ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਸੀਂ ਚੁਣ-ਚੁਣ ਕੇ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਖਾਤਮਾ ਕਰ ਰਹੇ ਆ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ ਚ ਧੱਕਿਆ ਜਾ ਰਿਹਾ ਉਹਨਾਂ ਦੇ ਖਿਲਾਫ ਕ੍ਰੋਨੀਕਾਰ ਬੰਦੇ ਔਰ ਜਨਗਿਆ ਜੇ ਮੈਂ 2022 ਚ ਗੱਲ ਕਰਾਂ ਜਿਹੜਾ ਐਂਟੀ ਗੈਂਗਸਟਰ ਜਾਂ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਲੋਕ ਸੀਗੇ 2022 14 ਐਫਆਈਆ ਹੋਈਆਂ 23 ਚ 55 ਹੋਈਆਂ ਹੁਣ ਤੱਕ ਟੋਟਲ 310 ਅਫੇਅਰਾਂ ਜਿਹੜੇ ਨਾਮੇ ਗੈਂਗਸਟਰ ਨੇ ਜਿਨ੍ਹਾਂ ਦੇ ਕਿਸੇ ਨਾ ਕਿਸੇ ਦੇ ਖਿਲਾਫ ਕੋਈ ਗੋਲੀ ਚਲਾਈਆ ਜਾਂ ਕੋਈ ਇੰਜਰਡ ਕੀਤਾ ਜਾਂ ਕਿਸੇ ਨੂੰ ਮਾਰਿਆਗਾ ਉਹਨਾਂ ਦੇ ਖਿਲਾਫ ਐਫਆਈਆ ਦੇ ਦਰਜ ਹੋਈਆਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਵਿੱਚ ਤਿੰਨ ਸਾਡੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜੇ ਉਹ ਵੀ ਸ਼ਹੀਦ ਹੋਏ ਨੇਗੇ ਪਰ ਲੇਕਿਨ ਮੈਂ ਬਾਰ-ਬਾਰ ਕਹਿ ਰਿਹਾ ਕਿ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਹੁਣ ਤੱਕ ਜਿਹੜੇ ਰੈਡੀਕਲਸ ਨੇ ਜਿਹੜੇ ਇਹ ਲੋਕ ਨੇਗੇ ਇਹਨਾਂ ਤੋਂ ਹੁਣ ਤੱਕ 444 ਦੇ ਕਰੀਬ ਜੜੇ ਨੇ ਕਿ ਉਹ ਅਸੀਂ ਉਹਨਾਂ ਨੂੰ ਅਰੈਸਟ ਕੀਤਾਗਾ ਜੇਲ੍ਹਾਂ ਚ ਭੇਜਿਆਗਾ ਔਰ ਇਹਨਾਂ ਤੋਂ ਰਵਲਬਰ ਪਿਸਟਲ ਜਿਹੜੀ ਗੱਲ ਕਰੀਏ 511 ਦੇ ਕਰੀਬ ਉਹ ਵੀ ਰਿਕਵਰ ਹੋਏ ਨੇਗੇ 43 ਦੇ ਕਰੀਬ ਰੈਫਲਸ ਜਿਹੜੀਆਂ ਰਿਕਵਰ ਹੋਈਆਂ ਨੇਗੀਆਂ ਸੋ ਇਹ ਇਹਦਾ ਕਹਿਣ ਦਾ ਭਾਵ ਆ ਕਿ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਦਾ ਜਿਉਂ-ਜਿਉਂ ਸਫਾਇਆ ਹੋ ਰਿਹਾ ਤਿਉਂ-ਤਿਉਂ ਤੇ ਅਕਾਲੀ ਦਲ ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਚੀਕਾ ਮਾਰ ਰਹੀ ਆ ਕਿਉਂਕਿ ਇਹ ਸਾਰੇ ਉਹਨਾਂ ਦੇ ਪ੍ਰੋਟੈਕਟਰ ਨੇਗੇ ਸਾਰੇ ਬਚਾਉਂਦੇ ਨੇ ਕਿ ਜੇ ਅੱਜ ਸਾਬਰਮਤੀ ਦੀ ਗੁਜਰਾਤ ਜੇਲ੍ਹ ਦੇ ਅੰਦਰ ਲੌਰੈਂਸ ਬਸ਼ਨੋਈ ਬੰਦਾ ਤੇ ਫੋਨ ਕਾਲ ਕਿੱਥੋਂ ਆ ਰਹੀਆਂ ਨੇ ਪੰਜਾਬ ਦੇ ਲੋਕਾਂ ਨੂੰ ਜਾਂ ਹਰਿਆਣਾ ਦੇ ਲੋਕਾਂ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ ਜਾਂ ਰਾਜਸਥਾਨ ਦੇ ਲੋਕਾਂ ਨੂੰ ਕੌਣ ਕਰ ਰਿਹਾਗਾ ਇਹਦਾ ਮਤਲਬ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਉਹਨੂੰ ਇੱਕ ਸੈਟਅਪ ਬਣਾ ਕੇ ਦਿੱਤਾ ਹੋਇਆ ਕਿ ਤੂੰ ਇੱਥੇ ਬੈਠ ਬੈਠ ਕੇ ਲੋਕਾਂ ਨੂੰ ਥੱਕ ਦੇ ਬੈਠ ਕੇ ਲੋਕਾਂ ਦੇ ਤੋਂ ਕਾਲਸ ਕਰ ਇਹ ਜਿਹੜਾ ਸਿਸਟਮ ਭਾਰਤੀ ਜਨਤਾ ਪਾਰਟੀ ਦੇ ਬਣਾ ਕੇ ਦਿੱਤਾ ਹੋਇਆ ਤਾਂ ਕਿ ਜਿਹੜੀ ਆਪੋਜੀਟ ਲੋਕ ਨੇਗੇ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ ਉਹਨਾਂ ਦੇ ਸਿਆਸੀ ਲੀਡਰਾਂ ਨੂੰ ਖਤਮ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਉਹਨਾਂ ਦੇ ਸਟੇਟਾਂ ਚ ਆਪੋਜੀਸ਼ਨ ਪਾਰਟੀ ਨੂੰ ਸਟੇਟਾਂ ਦੇ ਅੰਦਰ ਲਾਅ ਐਂਡ ਆਰਡਰ ਦੀ ਕੁਪੋਜੀਸ਼ਨ ਨੂੰ ਖਰਾਬ ਕੀਤਾ ਜਾਵੇ ਪਰ ਲੇਕਿਨ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਜੇ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਬਿਲਕੁਲ ਡਟ ਕੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਾਂਗੇ ਜਿਹੜਾ ਵੀ ਕੋਈ ਇਸ ਤਰ੍ਹਾਂ ਕਰੂਗਾ ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ ਉਹ ਨਿਸ਼ਾਨੇ ਦਾ ਸ਼ਕਾਰ ਹੋਊਗਾ ਉਹਨੂੰ ਕਾਨੂੰਨ ਦੇ ਮੁਤਾਬਕ ਨਿਸ਼ਾਨਾ ਬਣਾਇਆ ਜਾਊਗਾ ਉਹਨੂੰ ਕਾਨੂੰਨ ਜਿਹੜਾ ਹੈਗਾ ਸਖਤ ਤੋਂ ਸਖਤ سزا ਦੇਊਗਾ ਸਾਡੀ ਪੰਜਾਬ ਪੁਲਿਸ ਦੇ ਪਿਛਲੇ 2 ਦਿਨ ਦੇ ਵਿੱਚ ਕੱਲ ਤੇ ਅੱਜ ਲੁਧਿਆਣਾ ਅੰਬਸਰ ਦੇ ਵਿੱਚ ਗੈਂਗਸਟਰ ਦੇ ਨਾਲ ਜਿਹੜੀ ਲੜਾਈ ਲੜੀ ਐ ਕੱਲ ਅੰਮ੍ਰਿਤਸਰ ਪੁਲਿਸ ਨੇ ਇੱਕ ਹੈਰੀ ਨਾਮ ਦਾ ਗੈਂਗਸਟਰ ਜਿਹੜਾ ਸੀਗਾ ਉਹ ਕੱਲ ਮੁਕਾਬਲੇ 'ਚ ਜਿਹੜਾ ਟੈਰਰਰੀ ਕੀਤਾ ਸੀਗਾ ਤਾਂ ਨੂੰ ਪਤਾ ਕਿ ਪਤਸੋਂ 66 ਦੇ ਵਿੱਚ 65000 ਦੇ ਵਿੱਚ ਬੋਲੀ ਜਿਹੜੀ ਚੱਲੀ ਸੀ ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ ਉਹ ਜਿਹੜੇ ਸੂਟਰ ਸੀਗੇ ਜੋਬਨਪ੍ਰੀਤ ਸਿੰਘ ਉਹਨਾਂ ਨੂੰ ਵੀ ਪੁਲਿਸ ਨੇ ਬਲਜੜਾ ਉਹਨਾਂ ਦਾ ਵੀ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋ ਜੋਬਨਪ੍ਰੀਤ ਜਿਹੜਾ ਉਹ ਅੱਜ ਸ਼ਾਮੀ ਥੋੜੇ ਥੋੜਾ ਚ ਪਹਿਲਾਂ ਹੀ ਲੁਧਿਆਣੇ ਬਲ ਜੜਾ ਲਡਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ ਸਾਡੀ ਪੁਲਿਸ ਨੇ ਕੀਤਾ ਜਿਹਦੇ ਚ ਇੱਕ ਗੈਂਗਸਟਰ ਜਿਹੜਾ ਹਸਪਤਾਲ ਚ ਦਮ ਤੋੜ ਗਿਆ ਇੱਕ ਜਿਹੜਾ ਜ਼ਖਮੀ ਆ ਦੋ ਜਣੇ ਸੀਗੇ ਉਹਦੇ ਬੰਦੇ ਆਈਐਸਆਈ ਦੇ ਮਤਲਬ ਜਿਹੜਾ ਆਈਐਸਆਈ ਨਾਲ ਇਹਨਾਂ ਦੇ ਲਿੰਕ ਜੁੜੇ ਜੁੜੇ ਸੀਗੇ ਲਾਲਸ ਬਸਨੋਈ ਹੋਣਾਂ ਨਾਲ ਉਹਦੇ ਪੰਜਾਬ ਦੇ ਵਿੱਚ دہشت ਗ੍ਰੇਟ ਕਰਨ ਵਾਸਤੇ ਆਏ ਸੀਗੇ ਬੇਤਨੂ ਇਹ ਕਹਿਣਾ ਹੈ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਹਨੂੰ ਖਰਾਬ ਕੀਤੀ ਜਾਵੇ ਮੈਂ ਕਹਿਣਾ ਚਾਹੁੰਦਾ ਕਿ ਸਦਾ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈ ਉਹ ਉਹਦਾ ਦ੍ਰਿੜ ਨਿਸ਼ਚੈ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰਗ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਦਮਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫਰੋਤੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਪਸੰਦ ਸ਼ਹਿਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰ ਜਾਂ ਕਿਸੇ ਕੋਲ ਕੋਈ ਫਰੋਤੀ ਮੰਗਨ ਔਰ ਮੈਨੂੰ ਮਾਨ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ ਡਰਗ ਦੇ ਖਿਲਾਫ ਬਹੁਤ ਕੰਮ ਕੀਤਾ ਪਹਿਲਾਂ ਵੀ ਬਹੁਤ ਕੀਤਾ ਪਰ ਕੱਲ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਂਗਸਟਰ ਪੰਜਾਬ ਤੋਂ ਦੇ ਫਿਰ ਜਿਹੜੇ ਗੁੰਡੇ ਬਦਮਾਸ਼ ਤੋਂ ਲਿਖਦੇ ਆ ਉਹ ਪੰਜਾਬ ਛੱਡ ਜਾਣ ਨਹੀਂ ਤੇ ਸਾਡੀ ਪੁਲਿਸ ਇਸ ਕਾਬਿਲ ਹੈ ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਬਗ ਦੇ ਵਿੱਚ ਹੈ ਕੋਈ ਕੇ ਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ ਆਈਐਸਆਈ ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੁੰਦਾਂਗੇ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਬਸਤ ਦੇ ਵਿੱਚ ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਪੰਜਾਬ ਛੱਡ ਜਾਣ ਵਰਨਾ ਉਹ ਤਿਆਰ ਹੋ ਜਾਣ ਜੋ ਕੁਝ ਉਹਨਾਂ ਨਾਲ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ ਅਸੀਂ ਵੱਲ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਪੰਗ ਕਰਨ ਦੀ ਜਾਂਚ ਨਹੀਂ ਦਵਾਂਗੇ ਕਿ ਪੰਜਾਬੀ ਨੂੰ ਕਿ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ ਕੋਈ ਖਰੋਤੀ ਮੰਗੇ ਤਾਂ ਮੁੜ ਕੇ ਬਾਜੇ ਇਹ ਵੀ ਹੋਊਗਾ ਸਾਡੀ ਪੁਲਿਸ ਬਿਲਕੁਲ ਲੱਗੀ ਆ ਉਹਦੇ ਰਿਜ਼ਲਟ ਜਿਹੜੇ ਚੰਗੇ ਪਿੱਛੇ ਦੋ ਦਿਨ ਚ ਹੀ ਬਹੁਤ ਵਧੀਆ ਦੇ ਜਿਹੜੇ ਆਇਆ ਉਹ ਦੱਸੀ ਪੰਜਾਬ ਵਸੇ ਨੂੰ ਕਹਿਣਾ ਚਾਹੁੰਦੇ ਆ ਕਿ ਕਿਤੇ ਪਛਾਤ ਦੇ ਕਿਹੇ ਵੀ ਤਰ੍ਹਾਂ ਘਰੋਂ ਦੀ ਲੋੜ ਦੀ ਸਾਡੀ ਸਰਕਾਰ ਸਾਡੀ ਪੁਲਿਸ ਇਸ ਕਾਬਿਲ ਹੈ ਕਿ ਅਸੀਂ ਪੰਜਾਬ ਦੇ ਚੰਮਤ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜੜੀ ਹੋਊਗਾ